ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਪਹੁੰਚੇ ਸੀਗੇ ਵੀਰੇ ਸ਼੍ਰੀ ਫਤਿਹਗੜ੍ਹ ਸਾਹਿਬ ਨਮਸਤਕ ਹੋਣ ਵਾਸਤੇ ਹਨਾ, ਮੱਥਾ ਟੇਕਿਆ ਗੁਰਦੁਆਰਾ ਸਾਹਿਬ। ਉਸ ਤੋਂ ਬਾਅਦ ਪਹੁੰਚੇ ਆਪਾਂ ਦੀਵਾਨ ਟੋਡਰ ਮੱਲ ਜੀ ਦੀ ਹਵੇਲੀ ਦੇ ਵੱਲ। ਟੋਡਰ ਮੱਲ ਜੀ ਦੀ ਹਵੇਲੀ ਆ ਵੀਰੇ ਪਿੱਛੇ ਤਿਆਰ ਹੋ ਰਹੀ ਆ, ਤੁਹਾਨੂੰ ਨਕਸ਼ਾ ਦਿਖਾਉਂਦੇ, ਜੇ ਕੋਈ ਮਿਲਿਆ ਨਾ ਕਮੇਟੀ ਮੈਂਬਰ ਤਾਂ ਉਹਦੇ ਨਾਲ ਵੀ ਕਰਾਂਗੇ ਗੱਲਬਾਤ। ਲਓ ਜੀ, ਟੋਡਰ ਮੱਲ ਜੀ ਹਵੇਲੀ ਦੇ ਦਰਸ਼ਨ ਕਰੋ ਵੀਰ ਜੀ। ਪਹਿਲਾਂ ਤਾਂ ਵੀ ਇਸ ਵੀਰ ਮਤਲਬ ਕਿ ਦੀਵਾਨ ਟੋਡਰ ਮੱਲ ਜੀ ਦਾ ਸਿੱਖ ਕੌਮ ਦੇ ਉੱਤੇ ਨਾ ਬਹੁਤ ਵੱਡਾ ਅਹਿਸਾਨ ਹੈਗਾ ਜਿਹੜਾ ਕਰਿਆ ਹੋਇਆ ਹੈਗਾ ਕਿ ਚਾਰ ਵਾਰੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਪੁੱਤ ਉਹਨਾਂ ਦੇ ਅੰਤਿਮ ਅਰਦਾਸ ਦੇ ਲਈ ਟੋਡਰ ਮੱਲ ਜੀ ਨੇ ਆਪਣੀ ਜਗ੍ਹਾ ਵੇਚ ਕੇ, ਮਤਲਬ ਕਿ ਸਾਰਾ ਕੁਛ ਵੇਚ ਕੇ ਹੈ ਨਾ, ਜੋਤੀ ਸਰੂਪ ਸ੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ 'ਤੇ ਜ਼ਮੀਨ ਖਰੀਦੀ ਚਾਰ ਗਜ, ਦੋ ਅਰਬ ਕਰੋੜ ਸੋਨੇ ਦੀ ਭਾਅ ਜਿਹੜਾ ਉਸ ਜ਼ਮੀਨ ਦਾ। ਇਹ ਉਹਨਾਂ ਦੀ ਹਵੇਲੀ ਆ, ਜਹਾਜ਼ ਹਵੇਲੀ ਦੇ ਨਾਂ 'ਤੇ ਇਸ ਹਵੇਲੀ ਨੂੰ ਜਾਣਿਆ ਜਾਂਦਾ। ਲਓ ਜੀ, ਕਰੋ ਹਵੇਲੀ ਦੇ ਦਰਸ਼ਨ ਜੀ, ਕਰੋ ਦਰਸ਼ਨ ਦੀਵਾਨ ਟੋਡਰ ਮੱਲ ਜੀ ਦੀ ਹਵੇਲੀ ਦੇ। ਪੁਰਾਣਾ ਨਕਸ਼ਾ ਜਿਹੜਾ ਦੀਵਾਨ ਟੋਡਰ ਮੱਲ ਜੀ ਰਵਾਸਤੀ ਅਨੰਦਪੁਰ ਸਾਹਿਬ ਪੰਜਾਬ ਹੈ ਨਾ ਜੀ। ਇਸ ਹਵੇਲੀ ਦੇ ਦਰਸ਼ਨ ਤੁਸੀਂ ਕਰ ਰਹੇ ਹੋਗੇ ਵੀਰੇ। ਦੀਵਾਨ ਟੋਡਰ ਮੱਲ ਜੀ ਦੀ ਨਾ ਬਹੁਤ ਵੱਡੀ ਦੇਣ ਆ ਗਈ ਸਿੱਖ ਕੌਮ ਦੇ ਉੱਤੇ ਹੈ ਨਾ, ਵੀ ਬਹੁਤ ਵੱਡਾ ਅਹਿਸਾਨ ਹੈ ਇਹਨਾਂ ਦਾ ਦੀਵਾਨ ਟੋਡਰ ਮੱਲ ਜੀ ਦਾ। ਆ ਉਹਨਾਂ ਦੀ ਤਸਵੀਰ ਲਾਈ ਹੋਈ ਆ। ਕਹਿੰਦੇ ਵੀ ਚਾਰ ਗਜ ਜਗ੍ਹਾ ਖਰੀਦੀ ਸੀਗੀ ਦੀਵਾਨ ਟੋਡਰ ਮੱਲ ਜੀ ਨੇ ਬਾਬਾ ਜ਼ੋਰਾਵਰ ਸਿੰਘ ਅਤੇ ਬਾਬਾ ਫਤਿਹ ਸਿੰਘ ਜੀ ਦਾ, ਮਾਤਾ ਗੁਜਰ ਕੌਰ ਜੀ ਦਾ ਸੰਸਕਾਰ ਵਾਸਤੇ ਜੋਤੀ ਸਰੂਪ ਗੁਰਦੁਆਰਾ ਸਾਹਿਬ ਬਣਿਆ ਹੋਇਆ। ਤੁਸੀਂ ਹਵੇਲੀ ਦੇ ਦਰਸ਼ਨ ਕਰ ਰਹੇ ਹੋ। ਇਹ ਨਾ ਬੋਰਡ ਦੇ ਉੱਤੇ ਮਤਲਬ ਕਿ ਨਕਸ਼ਾ ਬਣਾਇਆ ਹੋਇਆ ਉਹਨਾਂ ਨੇ। ਇਹ ਜਿਹੜੀ ਹਵੇਲੀ ਹੈਗੀ ਹੁਣ ਤਾਂ ਚਲੋ ਵੀ ਇੱਦਾਂ ਹੈ ਨਾ ਵੀ ਟੁੱਟ ਕੇ ਵੀ ਉਹ ਹੋ ਗਈ, ਇਹਦੀ ਹੁਣ ਦੁਬਾਰਾ ਤੋਂ ਕੰਮ ਚੱਲ ਰਿਹਾ। ਤੁਸੀਂ ਸਾਹਮਣੇ ਦੇਖ ਸਕਦੇ ਹੋਗੇ ਵਰਕਰ ਵੀਰ ਕੰਮ ਕਰ ਰਹੇ ਨੇ, ਸੇਵਾਦਾਰ ਹੁੰਬ ਹੁੰਬਾ ਕੇ ਨਾ ਸੇਵਾ ਕਰ ਰਹੇ ਨੇ। ਗਾਰਡ ਵੀਰ ਆਏ ਨੇ, ਆਪਾਂ ਨੂੰ ਪੁੱਛਿਆ ਸੀਗਾ, ਕਹਿੰਦਾ ਵੀਰ ਜੀ ਵੀ ਤੁਸੀਂ ਪਰਮਿਸ਼ਨ ਲੈ ਲਓ ਵੀਡੀਓ ਬਣਾਉਣ ਦੇ ਵਾਸਤੇ। ਮੈਂ ਚਲੋ ਕੋਈ ਗੱਲ ਨਹੀਂ ਹੈ ਨਾ, ਇਹਨਾਂ ਦੀ ਵੀ ਡਿਊਟੀ ਆ ਵੀਰ ਜੀ ਆਪਣਾ ਹੈ ਨਾ ਫਰਜ਼ ਪੂਰਾ ਕਰਨ ਵਾਸਤੇ। ਇੱਧਰ ਤੁਸੀਂ ਹਵੇਲੀ ਦੇ ਕਰੋ ਦਰਸ਼ਨ ਜੀ। ਜਹਾਜ਼ ਹਵੇਲੀ ਦੇ ਨਾਂ 'ਤੇ ਇਹਨੂੰ ਜਾਣਿਆ ਜਾਂਦਾ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਜਿਹੜੀ ਇਹ ਹਵੇਲੀ ਹੈਗੀ। ਵੀਰ ਜੀ, ਇਹ ਜਿਹੜੀ ਹਵੇਲੀ ਆ ਮਤਲਬ ਕਿ ਗੁਰਦੁਆਰਾ ਸਾਹਿਬ ਤੋਂ ਕਿੰਨੀ ਕੁ ਦੂਰੀ 'ਤੇ ਆ?
ਇੱਕ ਕਿਲੋਮੀਟਰ।
ਇੱਕ ਕਿਲੋਮੀਟਰ 'ਤੇ ਹੈ ਨਾ, ਵੀ ਸ਼ਹਿਰ ਤੋਂ ਬਾਹਰ ਨਿਕਲ ਗਿਆ।
ਹਾਂਜੀ, ਉਹ ਸਾਹਮਣੇ ਗੁਰਦੁਆਰਾ ਸਾਹਿਬ।
ਇੱਕ ਹਾਂ, ਕਿਹੜਾ ਪਿੰਡ ਵੱਜ ਜਾਂਦਾ ਵੈਸੇ ਇਹ?
ਇਹ ਹਰਨਾਮ ਨਗਰ ਹੈ ਜੀ ਸ਼ਹਿਰ ਜੀ।
ਹਰਨਾਮ ਨਗਰ ਸ਼ਹਿਰ ਦੇ ਵਿੱਚ ਹੈ ਇਹ ਹਵੇਲੀ ਦੀਵਾਨ ਟੋਡਰ ਮੱਲ ਜੀ ਦੀ। ਤੁਸੀਂ ਦਰਸ਼ਨ ਕਰ ਰਹੇ ਹੋਗੇ। ਆਹ ਦੇਖੋ ਜੀ, ਸਾਰੀ ਆ ਹਵੇਲੀ ਨਾ ਵੀਰੇ ਵੀ ਨਕਸ਼ਾ ਇਹਦੇ 'ਤੇ ਦਿਖਾਇਆ ਹੋਇਆ ਹੈਗਾ, ਜਿਹੜਾ ਪੁਰਾਣਾ ਨਕਸ਼ਾ ਵੀ ਇੱਦਾਂ ਦਾ ਸੀਗਾ, ਜਾੜ ਪਿਆ ਸੀਗਾ। ਚਲੋ ਹੁਣ ਤਾਂ ਬਹੁਤ ਮਤਲਬ ਕਿ ਆਪਣੇ ਸਿੱਖ ਭਾਈਚਾਰਾ ਉਹਨਾਂ ਨੇ ਵੀਰਾਂ ਨੇ ਦੇਖਿਆ ਇਸ ਹਵੇਲੀ ਨੂੰ ਸਾਂਭ ਰਹੇ ਨੇਗੇ ਹੈ ਨਾ, ਵੀ ਚਲੋ ਉਹ ਨਿਸ਼ਾਨ ਝੂਲਦੇ ਨੇ ਹੁਣ ਖਾਲਸਾ ਪੰਥ ਦੇ। ਲਓ ਜੀ, ਕਰੋ ਦਰਸ਼ਨ ਜੀ। ਲਓ ਜੀ, ਗਾਰਡ ਵੀਰ ਨੇ ਦੱਸਿਆ ਆਪਾਂ ਨੂੰ, ਕਹਿੰਦਾ ਵੀ ਬਾਬਾ ਜੀ ਆਹ ਨਕਸ਼ਾ ਜਿਹੜਾ ਹਵੇਲੀ ਦਾ ਦੁਬਾਰਾ ਤੋਂ ਬਣਨਾ ਹੈਗਾ, ਇਸ ਤਰੀਕੇ ਦੀ ਬਣਨੀ ਹੈ ਹਵੇਲੀ ਦੀਵਾਨ ਟੋਡਰ ਮੱਲ ਜੀ ਦੀ। ਬੜੀ ਦੁਨੀਆ ਨੇ ਉਰੇ ਆ ਕੇ ਹੈ ਨਾ ਨਮਸਤਕ ਹੋਣਾ ਗਾ। ਇਸ ਤਰੀਕੇ ਨਾਲ ਬਣਾਈ ਜਾਣੀ ਹੈ ਇਹ ਹਵੇਲੀ ਵੀਰੇ। ਆਹ ਸਾਹਮਣੇ ਤੁਸੀਂ ਰੋਡ ਦੇਖ ਰਹੇ ਹੋਗੇ, ਜਿਹੜੇ ਰੋਡ ਦੇ ਉੱਤੇ ਆ ਨਾ ਆਹ ਰੋਡ ਆ ਉਹ ਜਿਹੜਾ ਰੋਡ ਆ। ਉਦੋਂ ਬਾਅਦ ਇਹਦੀ ਲੋਕੇਸ਼ਨ ਹੈ ਜਿਹੜੀ ਵੀ ਇਸ ਤਰੀਕੇ ਦੀ ਦਿਖਿਆ ਕਰੂ ਹਵੇਲੀ ਦੀ, ਵੀ ਉਸ ਸਮੇਂ ਦੇ ਵਿੱਚ ਦੀਵਾਨ ਟੋਡਰ ਮੱਲ ਜੀ ਨੇ ਆਪਣਾ ਸਾਰਾ ਕੁਝ ਵਾਰ ਕੇ ਵੀਰੇ ਇਹ ਜਗ੍ਹਾ ਖਰੀਦੀ ਸੀਗੀ, ਜਿਹੜੀ ਜੋਤੀ ਸਰੂਪ ਗੁਰਦੁਆਰਾ ਸਾਹਿਬ ਦੇ ਵਿੱਚ ਆ, ਦੁਨੀਆ ਦੇ ਵਿੱਚ ਸਭ ਤੋਂ ਮਹਿੰਗੀ ਜਗ੍ਹਾ ਗੀ। ਉਸ ਜਗ੍ਹਾ ਦੇ ਤੁਹਾਨੂੰ ਕਰਾ ਦਾਂਗੇ ਦਰਸ਼ਨ, ਜਿਨ੍ਹਾਂ ਨੇ ਖਰੀਦੀ ਹੈਗੀ ਉਹਨਾਂ ਦੀ ਹਵੇਲੀ ਦੇ ਦਰਸ਼ਨ ਕਰਾ ਰਹੇ। ਜਹਾਜ ਹਵੇਲੀ ਕਹਿੰਦੇ ਨੇ ਜੀ ਇਹਨੂੰ। ਠੀਕ ਹੈ ਜੀ, ਚਲੋ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।